ਬਾਈ ਜੀ, ਉਹ ਠੀਕ ਹੈ ਬਾਈ ਗੁਰਪ੍ਰੀਤ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਬਾਈ।
ਨੰਬਰ ਕੀ ਹੈ ਬਾਈ ਆਪਣਾ?
ਨੰਬਰ ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਠੀਕ ਹੈ ਜੀ। ਅੱਜ ਕਿੰਨੇ ਟਰੈਕਟਰ ਲੈ ਕੇ ਆਏ?
ਟਰੈਕਟਰ ਹੈਗੇ ਬਾਈ ਆਪਣੇ ਕੋਲ ਚਾਰ ਪੰਜ।
ਚਾਰ ਪੰਜ।
ਹਾਂ, ਓਕੇ ਬਾਈ, ਜੰਮ ਜਿੰਨਾ ਚੱਕਰ ਰੱਖਣਗੇ ਵਾਹ ਕੇ ਲੈ ਜਾਣ, ਭਾਵੇਂ ਟਰੈਕਟਰ ਵੀ ਵਾਹ ਕੇ ਲੈ ਜਾਣ ਤੇ ਕਾਗਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੈ।
ਕਾਪੀ ਕਾਗਜ਼ਾਤ ਤੋਂ ਗਰੰਟੀ? ਚਲੋ ਬਾਈ ਜੀ, ਠੀਕ ਹੈ ਜੀ, ਫੁੱਲ ਜ਼ਿੰਮੇਵਾਰੀ ਹੈ ਜੀ। ਠੀਕ ਹੈ ਜੀ। ਤੇ ਆਪਾਂ ਸੋਨਾਲੀਕਾ ਤੋਂ ਸਟਾਰਟ ਕਰਾਂਗੇ ਬਾਈ ਜੀ।
ਹਾਂ
ਪਚਵੰਜਾ ਹਾਰਸ ਪਾਵਰ ਦਾ ਚੇਂਜਰ ਵਾਲਾ ਬਾਈ ਜੀ, ਨਵੀਂ ਚੇਂਜਰ ਵਾਲਾ, ਪਚਵੰਜਾ ਹਾਰਸ ਪਾਵਰ ਦਾ, ਐਚ ਡੀ ਐਮ ਵਾਲਾ, ਹੈਵੀ ਮਾਈਲੇਜ, ਹੈਵੀ ਡਿਊਟੀ ਵਾਲਾ, ਜਮਾ ਨਵਾਂ ਟਰੈਕਟਰ ਹੈਗਾ।
ਹਾਂ, ਚੈਂਚਰ ਵਾਲਾ। ਹੂੰ ਟਰੈਕਟਰ ਵੀ ਨਵਾਂ ਜਮਾ। ਹਾਂ,
ਜੇ ਟਾਇਰ ਟੱਪੇ ਦੀ ਗੱਲ ਕਰੀਏ ਬਾਈ ਜੀ,
ਟਾਇਰ ਹੋਣਗੇ ਬਾਈ ਨਾਲ ਦੇ ਪਚੱਤਰ ਅੱਸੀ ਪੈਸੇ।
ਨਾਲ ਦੇ ਇਹ ਵੀ ਨਾਲ ਦੇ ਪਚੱਤਰ ਅੱਸੀ ਪੈਸੇ ਟਾਇਰ ਨੇਗੇ।
ਹਾਂ,
ਜੇ ਚਾਲ ਚਲਾਵੇ ਦੀ ਗੱਲ ਕਰੀਏ ਬਾਈ ਜੀ,
ਪੂਰਾ ਚੰਗਾ ਟਰੈਕਟਰ ਵਾਹ ਕੇ ਲੈ ਜਾਣ ਭਾਵੇਂ।
ਠੀਕ ਹੈ ਜੀ। ਕਿੰਨੇ ਘੰਟੇ ਚੱਲੇ ਬਾਈ?
ਜਮਨ ਅੱਠ ਸੌ ਘੰਟਾ ਚੱਲਿਆ ਹੋਊ।
ਲੈ ਵੀ ਕੰਪਨੀ ਰਿਕਾਰਡ ਅੱਠ ਸੌ ਅੱਠ ਸੌ ਘੰਟਾ ਚੱਲਿਆ ਹੋਇਆ ਹੈਗਾ। ਅੱਸੀ ਪਚਾਸੀ ਪੈਸੇ ਟਾਇਰ ਨੇ, ਫੁੱਲ ਟੌਪ ਮਾਡਲ ਆ ਤੇ ਰੰਗ ਪੇਂਟ ਦਾ ਤਾਂ ਫਸਟ ਪਾਰਟੀ ਦਾ ਹੀ ਹੈ ਤੇ ਹਰਿਆਣਾ ਨੰਬਰ ਆਗਾ, ਐਨਓਸੀ ਮਿਲ ਜੂਗੀ।
ਪਹਿਲੀ ਫਸਟ ਪਾਰਟੀ ਦਾ ਹੀ ਹੈ। ਹਾਂ, ਫਸਟ ਓਨਰ ਦਾ ਹੀ ਹੈ। ਸਰਸਾ ਨੰਬਰ ਹੈ, ਐਨਓਸੀ ਮਿਲ ਜੂ। ਹਾਂ,
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ?
ਡਿਮਾਂਡ ਬਈ ਇੱਕੀ ਬਣ ਲੈ ਇਹ।
ਹਾਂਜੀ,
ਡਿਮਾਂਡ ਤਾਂ ਇਹਦੀ ਹੈਗੀ ਹੈ ਛੇ ਲੱਖ ਪੰਜ ਹਜ਼ਾਰ, ਦੇ ਦਾਂਗੇ ਆਪਾਂ ਮੌਕੇ ਤੇ ਇਹ ਪੰਜ ਲੱਖ ਤੇ ਅੱਸੀ ਹਜ਼ਾਰ।
ਲੈ ਵੀ ਪੰਜ ਲੱਖ ਅੱਸੀ ਹਜ਼ਾਰ।
ਹੋਰ ਲੈਸ ਕਰਦੇ ਆਂ, ਵੀਡੀਓ ਦੇਖ ਕੇ ਆਉਂਦਾ ਕੋਈ।
ਲੈ ਵੀ ਇਹ ਵੀਡੀਓ ਦੇਖ ਕੇ ਆਉਂਗੇ ਬਾਈ ਕਹਿੰਦਾ ਫੁੱਲ ਮਾਨਤਾਨ ਕਰ ਦਾਂਗੇ, ਪੱਚੀ ਹਜ਼ਾਰ ਰੁਪਏ ਦੀ ਪਹਿਲੀ ਸੂਟ ਕਰ।
ਹਾਂ, ਹੋਰ ਹੋਰ ਲੈਸ ਕਰਦਾ ਹੈ।
ਤੇ ਅੱਗੇ ਹੈਗਾ ਬਾਈ ਜੀ ਤੀਹ ਪਚਵੰਜਾ ਐਨ ਬੀ ਇੰਡੋ ਫਾਰਮ, ਤੇ ਕਹਿੰਦੇ ਹਰ ਹਰੇ ਆਗਾ ਤਾਂ ਲੱਗੇ ਮੱਥੀ ਰਹਿੰਦਾ, ਚੰਗਾ ਹੁੰਦਾ ਨਾ ਟਰੈਕਟਰ ਵੀ ਚੰਗਾ।
ਇੰਡੋ ਫਾਰ। ਹਾਂ ਹਾਂ ਹਾਂ, ਟਰੈਕਟਰ ਬਹੁਤ ਚੰਗੇ ਆ ਬਾਈ। ਇੰਨੇ ਰੇਟ 'ਚ ਹੋਰ ਟਰੈਕਟਰ ਆਉਂਦਾ ਨਹੀਂ ਕੋਈ। ਇੱਕੀ ਮਾਡਲ ਟਰੈਕਟਰ ਹੈ, ਬਹੁਤ ਨਵਾਂ ਟਰੈਕਟਰ ਹੈ।
ਠੀਕ ਹੈ, ਪੂਰਾ ਨਵਾਂ ਟਰੈਕਟਰ ਹੈ।
ਹਾਂ, ਇਹਦੇ ਵੀ ਟਾਇਰ ਟੂਰ ਜਮਾ ਨਾਲ ਦੇ ਆ, ਇਹ ਵੀ ਫਸਟ ਪਾਰਟੀ ਦੀ ਹੈ।
ਠੀਕ ਹੈ, ਇਹ ਵੀ ਹਰਿਆਣਾ ਨੰਬਰ ਦਾ ਬਾਈ।
ਹਾਂ, ਇਹ ਵੀ ਹਰਿਆਣਾ ਹੀ, ਮਾਡਲ ਇੱਕੀ ਹੈ।
ਤੇ ਮਾਡਲ ਬਾਈ ਜੀ ਇੱਕੇ ਮਾਡਲ ਹੈਗਾ, ਰੰਗ ਪੇਂਟ ਦਾ ਕੋਕਾ।
ਹਾਂ, ਇਹ ਵੀ ਇੱਕੀ ਹੈ। ਨਹੀਂ ਬਾਈ, ਕਿਤੇ ਨਹੀਂ। ਇਹ ਵੀ ਮੇਰਾ ਖਿਆਲ ਸਾਰਾ ਨੌ ਸੌ ਘੰਟਾ ਚੱਲਿਆ ਹੋਊ ਵੀ।
ਇਹ ਵੀ ਨੌ ਸੌ ਘੰਟੇ ਚੱਲਿਆ, ਇਹ ਚੱਲਿਆ ਹੋਇਆ ਸੀਗਾ ਅੱਠ ਸੌ ਤੇ ਨੌ ਸੌ।
ਹਾਂ ਹਾਂ ਹਾਂ, ਇਹ ਅੱਠ ਸੌ। ਹਾਂ,
ਤੇ ਕੰਡੀਸ਼ਨ ਚੈੱਕ ਕਰ ਲਓ, ਇੱਕੀ ਮਾਡਲ ਹੈਗਾ। ਤੇ ਕੀ ਡਿਮਾਂਡ ਹੈ ਜੀ ਇਹਦੀ?
ਡਿਮਾਂਡ ਤੇ ਚਾਰ ਤੀਹ ਹੈ, ਫਸਟ ਪਾਰਟੀ ਦੇ ਸਰਸੇ ਦਾ ਹੀ।
ਹਾਂਜੀ,
ਇਹ ਦੇ ਦਾਂਗੇ ਆਪਾਂ ਚਾਰ ਲੱਖ ਦਸ ਹਜ਼ਾਰ ਦਾ।
ਇਹ ਮੇਰੀ ਵੀਡੀਓ ਦੇਖ ਕੇ
ਵੀਡੀਓ ਦੇਖ ਕੇ ਪੰਜ ਹਜ਼ਾਰ ਲੈਸ ਕਰਦੇ।
ਪੰਜ ਹਜ਼ਾਰ ਹੋਰ ਚਾਰ ਲੱਖ ਪੰਜ ਹਜ਼ਾਰ ਰੁਪਏ ਦਾ ਰਹੇਗਾ ਬਾਈ ਜੀ।
ਹਾਂ ਹਾਂ, ਏਸੀ।
ਤੇ ਅੱਗੇ ਹੈਗਾ ਬਾਈ ਜੀ ਏਸ ਏਸੀ ਆ ਗਿਆ, ਤੇ ਉੱਥੇ ਕੰਮ ਕਰਦਾ ਇਹ ਟਰੈਕਟਰ ਜਿੱਥੇ ਅੱਠ ਸੌ ਪਚਵੰਜਾ ਕਰਦਾ ਨਾ, ਬਹੁਤ ਕੰਮ ਦਿੰਦਾਗਾ।
ਹਾਂ, ਬਹੁਤ ਕੰਮ ਦਿੰਦਾ ਬਾਈ, ਚਾਰ ਸਿਲੰਡਰ ਹੈ। ਹਾਂ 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 ਹੂੰ ਹਾਂ ਹਾਂ, ਬਹੁਤ ਬਹੁਤ।
ਤੇ ਬਸ ਸੌ ਪੱਖੋਂ ਮਾਰ ਖਾਂਦਾਗਾ, ਬਾਕੀ ਇੰਜਨ ਗੇਅਰ ਦਾ ਬਾਈ ਜੀ ਟਰੈਕਟਰ ਇਦਾਂ ਦਾ ਹੈ, ਝੋਟਾ ਗਾ ਪੂਰਾ। ਜੇ ਟਾਇਰ ਟੱਪੇ ਦੀ ਗੱਲ ਕਰੀ
ਆਹ ਸਮਾਨ ਸੁਣੇ ਦੇ ਨਾਲ ਹੀ ਦੇਵਾਂਗੇ। ਟਾਇਰ ਇਹਦੇ ਹੋਣਗੇ ਸੱਤਰ ਪਚੱਤਰ ਪੈਸੇ, ਹੂੰ ਮੂਹਰਲੇ ਵੱਧ ਹੋਣਗੇ।
ਸੱਤਰ ਪਚੱਤਰ ਪੈਸੇ ਮੂਰਲੇ ਵੱਧ ਨੇਗੇ, ਮੂਰਲੇ ਨਵੇਂ ਵਾਂਗੂ ਪੈਂਦੇ ਨੇ।
ਹਾਂ, ਪੂਰਾ ਚੰਗਾ ਟਰੈਕਟਰ ਹੈ।
ਤੇ ਸਾਦੀ ਕਟਾਈ ਵਾਲਾ ਹੈਗਾ।
ਹਾਂ, ਸਾਦੀ ਬਾਈ।
ਤੇ ਇਹ ਪੰਜਾਬ ਨੰਬਰ ਦਾ ਹੈ।
ਹਾਂ, ਇਹ ਪੰਜਾਬ ਨੰਬਰ ਹੈ।
ਤੇ ਮਾਡਲ ਬਾਈ ਜੀ?
ਮਾਡਲ ਇਹ ਗਿਆਰਾਂ ਹੈ ਤੇ ਡਿਮਾਂਡ ਇਹਦੀ ਹੈਗੀ ਹੈ ਢਾਈ ਲੱਖ, ਦੇ ਦਾਂਗੇ ਇਹ ਦੋ ਲੱਖ ਪੈਂਤੀ ਹਜ਼ਾਰ ਦਾ।
ਠੀਕ ਹੈ, ਠੀਕ ਹੈ। ਅੱਠ ਸੌ ਪਚਵੰਜਾ ਤੇ ਇਹਦੇ ਵਿੱਚ ਕਿੰਨਾ ਕੁ ਫਰਕ ਪੈ ਜਾਊਗਾ ਬਾਈ ਜੀ ਜੇ ਗਿਆਰਾਂ ਮਾਡਲ ਲੈਣਾ ਹੋਵੇ?
ਅੱਠ ਸੌ ਬਵੰਜਾ ਬਾਈ ਤਾਂ ਇਹ ਮੰਨ ਲਾ ਵੀ ਮਿਲੂਗਾ ਗਿਆਰਾਂ ਮਾਡਲ ਤਿੰਨ ਸਵਾ ਤਿੰਨ ਦੇ ਘਰਾਂ ਚ।
ਸਵਾ ਤਿੰਨ ਦੇ
ਹਾਂ, ਤੇ ਕੰਮ ਉਹਨੇ ਦਿੰਦਾ।
ਉਹਨੇ ਕੰਮ ਦਿੰਦਾਗਾ, ਉਹਦੇ ਵਰਗੀ ਇੰਜਨ ਹੈਗਾ ਸਾਰਾ ਕੁਝ ਦੇਖਦੇ।
ਹਾਂ, ਕੰਮ। ਹਾਂ, ਹੁਣ ਤਾਂ ਵਿਕਦਾ ਹੀ ਬਹੁਤ ਆ ਬਾਈ, ਇੰਨੇ ਪੈਸੇ ਹੋਰ ਟਰੈਕਟਰ ਆਉਂਦਾ ਨਹੀਂ ਕੋਈ ਚਾਰ ਸਿਲੰਡਰ, ਬਹੁਤ ਵਿਕਦਾ।
ਠੀਕ ਹੈ ਜੀ। ਜੇ ਕੰਮ ਕਰ ਜੇ ਮੰਨੇ ਸੌ ਨੂੰ ਲੈਣਾ ਫਿਰ ਗੱਲ ਵੱਖ ਰਹੇਗੀ, ਜੇ ਬਾਕੀ ਝੋਟਾ ਗਾ ਬਾਈ ਇਹ ਵੀ ਟਰੈਕਟਰ।
ਹਾਂ, ਨਹੀਂ, ਹਾਂ ਹਾਂ, ਬਹੁਤ ਚੰਗੇ।
ਤੇ ਢਾਈ ਲੱਖ ਰੁਪਏ ਡਿਮਾਂਡ ਹੈ, ਕੀ ਕਿੱਥੇ ਤੱਕ ਛੱਡ ਦੋਗੇ?
ਦੋ ਪੈਂਤੀ ਦੇ ਦੇਂਗੇ।
ਦੋ ਪੈਂਤੀ ਦਾ।
ਹਾਂ ਹਾਂ ਹਾਂ, ਅੱਗੇ ਆਪਣੇ ਕੋਲ ਪੈਂਤੀ ਆ ਸੋਨਾਲੀਕਾ ਹੈ।
ਠੀਕ ਹੈ ਜੀ। ਬਾਕੀ ਛੂਟ ਹੋ ਜੂਗੀ ਮੌਕੇ ਤੇ। ਲੈ ਵੀ ਅੱਗੇ ਪੈਂਤੀ ਵਾਲਾ ਸੋਨਾਲੀਕਾ ਲੈ ਵੀ ਇਹ ਪੰਜਾਬ ਨੰਬਰ ਹੈਗਾ, ਪੂਰਾ ਨਵਾਂ ਟਰੈਕਟਰ ਹੈਗਾ ਤੇ ਕੰਡੀਸ਼ਨ ਚੈੱਕ ਕਰੋ ਬਾਈ ਜੀ।
ਹੈ। ਪੈਂਤੀ ਵਾਲਾ ਜਮਾਂ ਹੀ ਨਵਾਂ ਟਰੈਕਟਰ ਹੈ, ਨਾਲ ਦੀ ਟਾਇਰ ਟੂਰ ਨੱਬੇ ਪਚਾਨਵੇਂ ਪੈਸੇ ਹੋਣਗੇ।
ਮੈਨੂੰ ਲੱਗਦਾ ਬਾਈ ਗੁਰਪ੍ਰੀਤ ਤੂੰ ਕੋਕਾ ਪੀਸੀ ਤੂੰ ਰੱਖਦਾ ਕਹਿਣਾ।
ਬਾਈ ਮੈਂ ਲਿਆਉਣੀ, ਆਪਾਂ ਨਵਾਂ ਹੀ ਲਿਆਉਣੇ ਯਾਰ ਟਰੈਕਟਰ, ਪੁਰਾਣਾ ਟਰੈਕਟਰ ਵਿਕਦਾ ਨਹੀਂ ਬਾਈ ਅੱਜ ਕੱਲ, ਤੈਨੂੰ ਪਤਾ ਸ਼ੌਂਕੀਆ ਕੰਮ ਚੱਲਦਾ।
ਸੌਂਕ ਸੌਂਕ ਕੇ ਕੰਮ ਚੱਲਦਾ ਹੈਗਾ ਬਾਈ ਜੀ।
ਹਾਂ ਹਾਂ ਹੂੰ ਪੰਜਾਬ ਨੰਬਰ ਹੈ।
ਪਾਵਰ ਸਟੀਅਰਿੰਗ ਆ, ਫੁੱਲ ਟੌਪ ਮਾਡਲ ਹੈਗਾ ਤੇ ਪੰਜਾਬ ਨੰਬਰ ਆ। ਜੇ ਟਾਇਰਾਂ ਦੀ ਗੱਲ ਕਰੀਏ ਕਿੰਨੇ ਕੁ ਪੈਸੇ ਤੇ ਚੱਲ ਚਲਾ ਬਾਈ
ਹਾਂ, ਟਾਇਰ ਹੋਣਗੇ ਨੱਬੇ ਪੈਸੇ ਟਾਇਰ, ਚੱਲੇ ਹੀ ਮੈਨੂੰ ਲੱਗਾ ਤੈਨੂੰ ਸਾਢੇ ਤਿੰਨ ਸੌ ਘੰਟਾ ਹੋਊ।
ਸਾਡੇ ਹਜੇ ਵਧਾਈਆਂ ਦੇ ਵੀ ਨਹੀਂ ਚੱਲਿਆ।
ਹਾਂ ਹਾਂ ਹਾਂ
ਤੇ ਲਓ ਬਾਈ ਜੀ, ਜੇ ਤੁਸੀਂ ਚਾਹੁੰਦੇ ਹੋ ਕਿ ਨਵਾਂ ਟਰੈਕਟਰ ਤਾਂ ਤੁਸੀਂ ਆਹ ਟਰੈਕਟਰ ਲੈ ਜਾਓ, ਕੱਲਾ ਹਾਰ ਪਾਓ।
ਹਾਰ ਪਾ ਕੇ ਲੈ ਜਾਣ ਭਾਵੇਂ ਯਾਰ, ਬਸ ਨਵਾਂ ਟਰੈਕਟਰ ਹੈ। ਜਿਹੜੇ ਪੈਸੇ ਘਟਣਾ ਸੀ ਉਹ ਅਗਲੇ ਦੇ ਘਟ ਗਿਆ।
ਹਾਂ, ਜੱਜ ਨਹੀਂ ਕਰ ਸਕਦਾ ਗਵਾਂਢੀ ਵੀ ਵੀ ਹਾਂ ਵੀ ਪੁਰਾਣਾ ਜਾਂ ਨਵਾਂ।
ਹਾਂ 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 ਉਹ ਅਗਲੇ ਦੇ ਘਟ ਗਿਆ ਜਿਹੜੇ ਘਟਣੇ ਸੀ।
ਠੀਕ ਹੈ ਜੀ। ਤੇ ਕੀ ਡਿਮਾਂਡ ਹੈ ਜੀ?
ਪੰਜਾਬ ਨੰਬਰ ਹੈ, ਮਾਨਸਾ ਦੇ ਨੌਂ ਹੈ।
ਮਾਨਸਾ ਦੀ।
ਇਹ ਡਿਮਾਂਡ ਤਾਂ ਦੀ ਹੈਗੀ ਚਾਰ ਪਚੱਤਰ, ਇਹ ਦੇ ਦਾਂਗੇ ਆਪਾਂ ਸੱਠ ਦਾ ਦੇ ਦਾਂਗੇ।
ਹਾਂਜੀ, ਚਾਰ ਲੱਖ ਸੱਠ ਹਜ਼ਾਰ, ਬਾਕੀ ਹੋਰ ਵੀ ਲੈਸ ਕਰਦਾ।
ਹਾਂ, ਹੋਰ ਲੈਸ ਕਰ ਦਾਂਗੇ ਮੌਕੇ ਤੇ। ਹਾਂ, ਵੀਡੀਓ ਦੇਖ ਕੇ ਤਾਂ ਪੰਜ ਹਜ਼ਾਰ ਹੋਰ ਲੈਸ ਕਰ ਦਾਂਗੇ।
ਪਚਵੰਜਾ ਦਾ ਲੈ ਵੀ ਬਾਈ ਕਹਿੰਦਾ ਪਚਵੰਜਾ ਦਾ ਵੀ ਕਰਦਾ ਦੇ ਦਾਂਗੇ।
ਹੂੰ ਦੇ ਦਾਂਗੇ ਯਾਰ।
ਤੇ ਮੋਬਾਈਲ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਪਚਾਨਵੇਂ ਨੌ ਸੌ ਬਾਈ ਉੱਨੀ ਪੰਜ ਸੌ ਤੀਹ।
ਠੀਕ ਹੈ ਜੀ। ਜੇ ਟਰੈਕਟਰ ਕਟਾਉਣਾ ਹੋਵੇ ਕੱਟ ਵੀ ਲੈਣੇ ਬਾਈ,
ਹਾਂ, ਪੁਰਾਣਾ ਟਰੈਕਟਰ ਕੱਟ ਲਾਂਗੇ, ਲੋਨ ਵਗੈਰਾ ਹੋ ਜਾਊਗਾ।
ਲੋਨ ਵਗੈਰਾ ਹੋ ਜਾਊਗਾ।
ਹਾਂ, ਟਰੈਕਟਰ ਆਪਣੇ ਇੱਥੇ ਹੀ ਹੁੰਦੇ ਆ, ਤਲਵੰਡੀ ਦੀ ਲੋਕੇਸ਼ਨ ਹੈ, ਇੱਥੇ ਹੀ ਆਪਣੇ ਟਰੈਕਟਰ ਹੁੰਦੇ ਆ।
ਠੀਕ ਹੈ ਬਾਈ ਗੁਰਪ੍ਰੀਤ, ਧੰਨਵਾਦ।
ਹਾਂ, ਜਦੋਂ ਠੀਕ ਆ ਬਾਈ, ਧੰਨਵਾਦ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭਰਾ ਜੀ।
ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਦੇਖ ਆਪਣਾ ਨਾਮ ਜੀ ਅਵਤਾਰ ਸਿੰਘ,
ਹਾਂਜੀ,
ਨੰਬਰ ਆਪਣਾ ਹੈਗਾ ਚੁਰਾਨਵੇਂ ਇੱਕ ਸਤੱਤਰ ਜੀ ਸੱਤਰ ਨੌ ਪੈਂਤੀ।
ਸੱਤਰ ਨੌ ਪੈਂਤੀ। ਤੇ ਕਿੰਨੇ ਟਰੈਕਟਰ ਲੈ ਕੇ ਆਏ ਜੀ?
ਦੋ ਲੈ ਕੇ ਜੀ।
ਦੋ ਟਰੈਕਟਰ ਤੇ ਟਰਾਲੀਆਂ ਵੀ ਨੇਗੀਆਂ।
ਹਾਂ ਜੀ, ਹਾਂ ਜੀ, ਦੋ ਟਰਾਲੀਆਂ ਨੇ।
ਤੇ ਲੋ ਵੀ ਪਹਿਲੇ ਟਰੈਕਟਰ ਬਾਰੇ ਗੱਲਬਾਤ ਕਰਾਂਗੇ, ਸਵਰਾਜ ਸੱਤ ਸੌ ਪੈਂਤੀ ਬਾਹਰ ਪੰਪ ਵਾਲਾ, ਜਿਹਦੀ ਡਿਮਾਂਡ ਵੱਧ ਆ ਗਈ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਮਗਰਲੇ ਪੈ ਪੈਂਹਠ ਕੁ ਪੈਸੇ ਹੈ ਜੀ, ਮੂਹਰਲੇ ਅੱਸੀ ਕੁ ਪੈਸੇ ਟਾਇਰ।
ਹਾਂਜੀ, ਤੇ ਅਗਲੇ ਮੂਰਲੇ ਅੱਸੀ ਕੁ ਪੈਸੇ ਹੈਗੇ। ਤੇ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ ਟਰੈਕਟਰ ਦੀ, ਓਕੇ ਪਿਆ, ਸਾਫ ਪਿਆ ਹੈਗਾ। ਤੇ ਬਾਡੀ ਲਾਈਨ ਦਾ ਸਾਰਾ ਓਰੀਜਨਲ ਹੀ ਹੈ ਬਾਈ ਜੀ?
ਨਾਲ ਦਾ ਜੀ ਜਮਾ।
ਠੀਕ ਹੈ ਜੀ। ਤੇ ਕਿੰਨੇ ਮਾਡਲ ਆ ਜੀ?
ਇਹ ਬਾਨਵੇਂ ਮਾਡਲ,
ਇਹ ਵੀ ਬਾਨਵੇਂ ਮਾਡਲ ਹੈਗਾ। ਕੰਡੀਸ਼ਨ ਚੈੱਕ ਜ਼ਰੂਰ ਕਰ ਲਿਓ। ਕਲੋਜ਼ ਕਰ ਦੇ ਇੰਜਨ ਤੇ ਓਕੇ ਰਿਪੋਰਟ ਆ ਗਈ। ਤੇ ਠੀਕ ਹੈ ਜੀ।
ਐਮ ਆਰ ਐਫ ਦੇ ਟਾਇਰ ਆ ਮੂਹਰਲੇ।
ਤੇ ਕੀ ਡਿਮਾਂਡ ਆ ਜੀ?
ਇੱਕ ਪੈਂਤੀ ਜੀ।
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ। ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ ਬਾਈ ਜੀ। ਤੇ ਅਗਲਾ ਬਾਈ ਜੀ ਸੱਤ ਸੌ ਪੈਂਤੀ ਐਫ ਈ ਆ ਗਿਆ ਬਾਈ ਜੀ। ਤੇ ਤੇ ਉਹ ਪੰਜਾਬ ਨੰਬਰ ਹੈ ਜੀ?
ਹਾਂ ਜੀ, ਉਹ ਨਾਮ ਹੋਇਆ ਪੰਜਾਬ ਦਾ।
ਠੀਕ ਹੈ ਜੀ। ਤੇ ਇਹ ਜੀ?
ਇਹ ਮਾਨਸਾ ਚ ਨਾਮ ਹੋਇਆ ਜੀ।
ਠੀਕ ਹੈ ਜੀ, ਪੀ ਬੀ ਇਕੱਤੀ। ਤੇ ਰੰਗ ਪੇਂਟ ਦਾ ਜੀ?
ਇਹ ਨਾਲ ਦੋ ਹਜ਼ਾਰ ਜੀ,
ਤੇ ਮਾਡਲ ਜੀ? ਤੇ ਟਾਇਰ ਟੱਪੇ ਜੀ?
ਨਵਾਂ ਪਚਾਨਵੇਂ ਪੈਸੇ।
ਨੱਬੇ ਪਚਾਨਵੇਂ ਪੈਸੇ ਟਾਇਰ ਟੱਪੇ ਪੈਣਗੇ। ਬਾਕੀ ਕੰਡੀਸ਼ਨ ਚੈੱਕ ਜ਼ਰੂਰ ਕਰ ਲਓ। ਓਕੇ ਰਿਪੋਰਟ 'ਚ ਪਿਆ, ਸੈਂਟਰ ਗੇਅਰ ਹੈਗਾ। ਤੇ ਇੰਜਨ ਗੇਅਰ ਦਾ ਬਾਈ ਜੀ ਓਕੇ?
ਓਕੇ ਹੈ ਜੀ।
ਤੇ ਕੀ ਡਿਮਾਂਡ ਹੈ ਜੀ?
ਇੱਕ ਪਚਾਸੀ ਜੀ।
ਇੱਕ ਲੱਖ ਪਚਾਸੀ ਹਜ਼ਾਰ, ਦੋ ਹਜ਼ਾਰ ਮਾਡਲ ਆ ਬਾਈ ਜੀ। ਤੇ ਕੰਡੀਸ਼ਨ ਓਕੇ ਪਈ ਆ, ਸਾਫ ਪਿਆ ਹੈਗਾ ਟਰੈਕਟਰ। ਤੇ ਕਾਗਜ਼ ਪੱਤਰਾਂ ਦੀ ਗਾਰੰਟੀ ਹੈ ਬਾਈ ਜੀ?
ਹਾਂ ਜੀ ਹਾਂ।
ਚਲੋ ਬਾਈ ਅੱਗੇ ਤੁਹਾਨੂੰ ਟਰਾਲੀਆਂ ਵੀ ਦਿਖਾਉਣੇ। ਲਓ ਬਾਈ ਜੀ ਟਰਾਲੀ ਦਿਖਾਉਣੇ, ਜਮਾ ਨਵੀਂ ਟਰਾਲੀ ਹੈਗੀ ਤੇ ਸਿੰਗਲ ਗਾਟੇ ਚ ਆ ਗਈ, ਸਿੰਪਲ। ਤੇ ਪੰਪ ਦੀ ਕੀ ਗਾਰੰਟੀ ਹੈ ਬਾਈ ਜੀ?
ਇਹ ਵੀ ਤਿੰਨ ਮਹੀਨੇ ਦੀ ਗਾਰੰਟੀ ਆ। ਤੇ ਟਾਇਰ ਬਾਈ ਜੀ ਵਧੀਆ ਗਏ।
ਟਾਇਰ ਵਧੀਆ ਜੀ।
ਕਿੰਨੇ ਬਾਈ ਕਿੰਨੇ ਦੀ ਹੈ ਜੀ?
ਗਿਆਰਾਂ ਛੇ।
ਤੇ ਵਜਨ ਬਾਈ ਜੀ?
ਬਾਅਦ ਨੌ ਚੌਦਾਂ।
ਚੌਦਾਂ ਦੇ ਨੇੜੇ। ਤੇ ਬਾਕੀ ਚੈੱਕ ਜ਼ਰੂਰ ਕਰ ਲਓ, ਕੜੇ ਵਾਲੇ ਰਿੰਬ ਅੱਗੇ ਤੇ ਬਾਕੀ ਓਕੇ ਰਿਪੋਰਟ ਅੱਗੇ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇੱਕ ਤੀਹ।
ਇੱਕ ਲੱਖ ਤੀਹ ਹਜ਼ਾਰ ਰੁਪਇਆ ਟੋਪੀ ਲਾ ਕੇ ਬਾਈ ਜੀ।
ਟੋਪੀ ਲਾ ਕੇ ਪੰਜ ਹੋਰ ਬਾਜੂ।
ਠੀਕ ਆ ਜੀ। ਤੇ ਲਓ ਜੀ, ਅਗਲੀ ਟਰਾਲੀ ਬਾਰੇ ਵੀ ਗੱਲਬਾਤ ਕਰ ਦਿਆਂਗੇ। ਇਹ ਪੁਰਾਣੀ ਟਰਾਲੀ ਆ ਤੇ ਬਾਕੀ ਚੈੱਕ ਕਰ ਲਓ ਬਾਈ ਜੀ। ਤੇ ਬਿਨ ਕੜਿਆਂ ਵਾਲੇ ਰਿੰਬ ਨੇ। ਤੇ ਕਿੰਨੇ ਨਟੀ ਹੱਬ ਚ ਆ ਗਈ ਬਾਈ ਜੀ?
ਅੱਠ ਵਾਲੀ।
ਅੱਠ ਨਟੀ। ਤੇ ਪੰਪ ਦੀ ਇਹਦੀ ਵੀ ਗਾਰੰਟੀ ਹੈ ਬਾਈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਜਾਲੀ ਵੀ ਵਧੀਆ ਪਈ ਆ ਬਾਈ ਜੀ, ਬਾਕੀ ਚੈੱਕ ਕਰ ਲਓ। ਕਿੰਨੇ ਬਾਈ ਕਿੰਨੇ ਦੀ ਬਾਈ ਜੀ ਇਹ?
ਗਿਆਰਾਂ ਦਸ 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 ਛੇ।
ਦਸ ਏ ਦਸ ਛੇ ਦੀ ਹੈਗੀ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ? ਇਹਦੀ ਕੀ ਡਿਮਾਂਡ ਆ ਜੀ?
ਇਹਦੀ ਇੱਕ ਸੋਲਾਂ।
ਇੱਕ ਸੋਲਾਂ। ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।